ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ।
ਇੱਕ ਮਿੰਟ।
ਬਲਵਿੰਦਰ ਸਿੰਘ।
ਤੇ ਕੀ ਹੋਇਆ ਕੀ ਅੱਜ?
ਇਹ ਸਫਾਈ ਕਰੀ ਜਾਂਦੇ, ਇਹਨੂੰ ਜਦੋਂ ਦੇਖਿਆ ਜਾ ਕੇ ਵਿੱਚ ਇੱਕ ਜਣਾ ਡੁੱਬ ਗਿਆ, ਦੂਜੇ ਨੂੰ ਕਹਾ, ਉਹ ਦੂਜਾ ਮੁੰਡਾ ਕੱਢੀ ਜਾਂਦਾ ਸੀ। ਮੈਂ ਮੁੜ ਕੇ ਉਹ ਉਹਨੂੰ ਕੱਢ ਲਿਆ ਬਾਹਰ ਤੇ ਉਹ ਦੂਜਾ ਡਿੱਗ ਪਿਆ, ਉਹਨੂੰ ਕੱਢਣਾ ਤੇ ਮੈਂ ਗਿਆ ਅੰਦਰ ਤੇ ਬਸ ਇੰਨੀ ਕੀ ਗੱਲ ਹੈ ਜੀ।
ਕਿੰਨਾ ਕੁ ਡੂੰਘਾ ਸੀ?
ਹਾਂਜੀ।
ਕਿੰਨਾ ਡੂੰਘਾ ਸੀ ਸੀਵਰੇਜ?
ਕੁਛ ਨਹੀਂ, ਡੂੰਘਾ ਬਾਹਲਾ ਨਹੀਂ ਸੀ, ਬਸ ਉਹਦੇ ਨਾਲ ਗੈਸ ਮੈਨੂੰ ਵੀ ਚੜ੍ਹ ਗਈ, ਮੈਂ ਵੀ ਬੌਂਦਲ ਗਿਆ ਉੱਥੇ।
ਹੂੰ।
ਮੈਨੂੰ ਮੁੜ ਕੇ ਫੇਰ ਕੱਢਿਆ ਕਿਸੇ ਨੇ।
ਅੱਛਾ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਕਿ ਗਲੀ 'ਚ ਰਹਿੰਦੇ ਸੀ ਇੱਥੇ?
ਗਲੀ 'ਚ ਹੀ ਬਸ ਤੇ ਆਂਢ ਗੁਆਂਢ ਹੀ।
ਇਹ ਕਿਹੜੀ ਗਲੀ 'ਚ ਸੀਗਾ ਜੀ?
ਇਹ ਨਾਕਾ ਨੰਬਰ 6, ਭਾਈ ਸੂਬਾ ਸਿੰਘ ਰਾਗੇ ਵਾਲੀ ਗਲੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਆਹ ਹੁਣੇ ਥੋੜ੍ਹੇ ਚਿਰ ਦੀ ਗੱਲ ਹੀ ਆ, ਘੰਟਾ ਕੋਈ ਹੋਣਾ।
ਹੁਣ ਹਾਲਤ ਕਿਹੋ ਜਿਹੀ ਹੈ?
ਠੀਕ ਆ ਅੱਗੇ ਨਾਲੋਂ ਥੋੜ੍ਹਾ ਜਿਹਾ।
ਇੱਕ ਦੀ ਮੌਤ ਹੋਈ ਹੈ?
ਇੱਕ ਦੀ ਮੈਨੂੰ ਦੱਸਦੇ ਤਾਂ ਹੈ ਡੈਥ ਹੋਈ ਹੈ ਕਹਿੰਦੇ, ਬਾਕੀ ਪਤਾ ਨਹੀਂ ਹਜੇ ਚੰਗੀ ਤਰ੍ਹਾਂ।
ਤੁਹਾਡਾ?
ਕ੍ਰਿਸ਼ਨ ਜੀ, ਕ੍ਰਿਸ਼ਨ ਕੁਮਾਰ।
ਕੀ ਹੋਇਆ ਕੀ ਹੈ?
ਅਸੀਂ ਸੀਵਰ ਸਾਫ਼ ਕਰਨ ਗਏ ਸੀਗੇ।
ਹੂੰ।
ਹਾਂਜੀ, ਉਹ ਮਤਲਬ ਅੱਧਾ ਸੀਵਰ ਸਾਫ਼ ਕਰਤਾ ਸੀ, ਬਾਕੀ ਮੈਂ ਥੱਲੇ ਉਤਰ ਗਿਆ ਸੀ, ਸਾਫ਼ ਕਰਦੇ ਸੀਗੇ।
ਹੂੰ। ਹੂੰ। ਹੂੰ।
ਉਹ ਮੈਨੂੰ ਗੈਸ ਚੜ੍ਹ ਗਈ, ਫਿਰ ਉਹਨੇ ਮੈਨੂੰ ਕੱਢਿਆ ਸੀ, ਉਹ ਵੀ ਡਿੱਗ ਪਿਆ ਸੀ।
ਅੱਛਾ, ਗੈਸ ਚੜ੍ਹ ਗਈ ਸੀ?
ਹਾਂਜੀ ਹਾਂਜੀ।
ਹੂੰ। ਕਿੰਨਾ ਡੂੰਘਾ ਵੀ ਸੀ?
ਨਹੀਂ, ਡੂੰਘਾ ਨਹੀਂ, ਗੋਡੇ ਥੱਲੇ ਰਹਿ ਗਿਆ ਸੀ ਬਸ ਗੋਡੇ।
ਕੋਈ ਸੇਫਟੀ ਨਹੀਂ ਵਰਤੀ ਹੋਈ ਸੀ ਕੁਛ ਆਕਸੀਜਨ ਸਿਲੰਡਰ ਜਾਂ ਕੁਛ ਇਹ?
ਨਹੀਂ ਨਹੀਂ, ਕੋਈ ਨਹੀਂ, ਕੁਛ ਨਹੀਂ ਵਰਤਿਆ ਸੀ।
ਹੂੰ।
ਤੋ ਉਹ ਵੀ ਡਿੱਗ ਗਿਆ, ਮੈਨੂੰ ਤਾਂ ਬਾਹਰ ਕੱਢਤਾ ਸੀ ਉਹਨਾਂ ਨੇ ਤੇ ਮੈਂ ਬੇਹੋਸ਼ ਹੋ ਗਿਆ ਸੀ।
ਹੂੰ। ਹੂੰ।
ਉਹ ਨਾਲ ਦਾ ਹੀ ਮੁੰਡਾ ਸੀ, ਉਹ ਖਿੱਚਣ ਲੱਗੇ, ਉਹ ਵੀ ਅੰਦਰ ਚਲਾ ਗਿਆ ਸੀ।
ਹੂੰ। ਅੱਛਾ, ਉਹਦੀ ਡੈਥ ਹੋ ਗਈ ਜੀ?
ਹਾਂ।
ਕੀ ਨਾਂ ਸੀ ਉਹਦੀ ਡੈਥ ਹੋਈ ਸੀ?
ਉਹ ਹਣੀ ਹੈ, ਅਸੀਂ ਹਣੀ ਕਹਿੰਦੇ, ਪੱਕਾ ਨਾਮ ਤਾਂ ਮੈਨੂੰ ਵੀ ਨਹੀਂ ਪਤਾ।
ਹੂੰ। ਪ੍ਰਾਈਵੇਟ ਹੀ ਕੰਮ ਕਰਦੇ ਹੋ ਤੁਸੀਂ?
ਹਾਂ, ਪ੍ਰਾਈਵੇਟ ਹੀ।
ਇਹੀ ਕੰਮ ਕਰਦੇ ਹੋ?
ਨਹੀਂ ਨਹੀਂ, ਉਹ ਕਰਦਾ ਸੀ, ਮੈਂ ਉਹਦੇ ਨਾਲ ਹੀ ਗਿਆ।
ਅੱਛਾ, ਤੁਸੀਂ ਨਾਲ ਆਏ ਸੀਗੇ। ਹੂੰ।
ਉਹ ਤਾਂ ਕਰਦੇ ਪ੍ਰਾਈਵੇਟ ਹੀ ਹੈ।
ਹੂੰ।
ਬਸ ਇਹ।
ਹੁਣ ਠੀਕ ਹੋ ਤੁਸੀਂ?
ਹਾਂ ਜੀ, ਇਹ ਤਾਂ ਦੇਖੋ।
ਇਹ ਕਿੰਨੇ ਕੁ ਵਜੇ ਡਿੱਗੇ ਤੁਸੀਂ?
ਟਾਈਮ ਦਾ ਨਹੀਂ ਪਤਾ, ਬੇਹੋਸ਼ ਹੋ ਗਏ ਸੀ ਅਸੀਂ।
ਅੱਛਾ, ਬੇਹੋਸ਼ ਹੋ ਗਏ ਸੀਗੇ। ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
जी, मेरा डॉक्टर अजय शर्मा नाम है।
ਜਿਹੜੇ ਕੇਸ ਆਏ ਸੀਗੇ ਹੁਣ, ਕਿੰਨੇ ਬੰਦੇ ਆਏ ਹੈਗੇ ਤੁਹਾਡੇ ਕੋਲੇ?
तीन बंदे आए हैं।
ਹੂੰ।
एक का भी नाम कंफर्म नहीं हुआ है। एक बलविंदर है, एक कृष्ण है।
ਹੂੰ, ਕੀ ਹੋਇਆ ਕੀ ਹੈ ਜੀ ਉਹਨਾਂ ਨੂੰ?
सीवर में डिग गए वो सफाई करने के दौरान।
ਅੱਛਾ, ਸੀਵਰੇਜ 'ਚ ਡਿੱਗੇ ਨੇ।
जी।
ਤੇ ਕਿੰਨੇ ਡੈਥ ਹੋਈ ਹੈ?
एक बंदे की डेथ हुई है।
ਉਹਦਾ ਨਾਮ ਨਹੀਂ ਪਤਾ ਲੱਗਿਆ ਜੀ ਅਜੇ?
नाम अभी कंफर्म नहीं हुआ है।
ਉਮਰ ਕਿੰਨੀ ਕੁ ਹੈਗੀ ਹੈ ਜੀ ਇਹਨਾਂ ਦੀ?
उम्र एक की 40 साल है, एक की 35 के आसपास है।
ਹੂੰ।
जिनकी डेथ हुई है वो 25-27 साल के आसपास।
ਕੋਈ ਡਰਿੰਕ ਡਰੁੰਕ ਤਾਂ ਨਹੀਂ ਕੀਤੀ ਹੋਈ ਇਹਨਾਂ ਨੇ, ਕੋਈ ਲੱਗਦਾ ਹੋਵੇ?
ड्रिंक व्रिंक तो अभी कुछ नहीं कह सकते, ड्रिंक व्रिंक तो नहीं, अभी तो नहीं, रिपोर्ट में पता लगेगा वो तो।
ਇਹ ਗੈਸ ਚੜ੍ਹਨ ਨਾਲ ਹੋਈ ਆ ਡੈਥ ਜਾਂ ਕਿਸ ਤਰ੍ਹਾਂ ਕੁਝ ਲੱਗਦਾ?
जी।
ਡੈਥ ਜਿਹੜੀ ਹੋਈ ਆ, ਗੈਸ ਚੜ੍ਹਨ ਨਾਲ ਹੋਈ ਆ ਜਾਂ ਕਿਸ ਤਰ੍ਹਾਂ?
वो तो जो जिनकी डेथ हुई है वो अपन को पोस्टमार्टम में पता लगेगा कि किस वजह से हुई है। अभी अपन इनिशियली में ये नहीं बता सकते कि किसकी वजह से हुई है। वो ही है, उनको जो अपना रेस्पिरेटरी सिस्टम में ब्लॉकेज हो गया उसकी वजह से डेथ हुई है उनकी।